ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸੋਨੂ ਕੌਰ, ਥੰਬਨੇਲ ਦੇਖ ਕੇ ਤੁਹਾਨੂੰ ਸਮਝ ਆ ਗਿਆ ਹੋਣਾ, ਤਾਂ ਸੋਨੂ ਕੌਰ ਦਾ ਜਿਹੜਾ ਹੈਗਾ ਨਜਾਇਜ਼ ਫਾਇਦਾ ਚੱਕ ਰਿਹਾ Deep। ਕਿੱਦਾਂ ਚੱਕ ਰਿਹਾ, ਕਿਵੇਂ ਚੱਕ ਰਿਹਾ, ਉਹ ਤਾਂ ਉਹਦੇ ਲਈ ਇੰਨਾ ਇੰਨਾ ਕੁਛ ਕਰਦੀ ਆ। ਇਹ ਮੈਂ ਤੁਹਾਨੂੰ ਦਿਖਾਉਣੀ ਆ ਅੱਜ ਇੱਕ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ। ਵੀਡੀਓ ਨਾਲ ਬਣੇ ਰਹੋ, ਸਕਿਪ ਨਾ ਕਰਿਓ ਵੀਡੀਓ ਨੂੰ। ਤੁਹਾਨੂੰ ਮੈਂ ਦਿਖਾਉਂਗੀ, ਤੁਸੀਂ ਖੁਦ ਸੋਚੋਗੇ ਵੀ ਹਾਂ ਵੀ ਵਾਕਈ ਇਸ ਇਨਸਾਨ ਨੂੰ ਉਹਦੇ ਭੋਲੇਪਨ ਦਾ ਜਿਹੜਾ ਹੈਗਾ ਕੋਈ ਉਸ ਤੱਕ ਮਤਲਬ ਨਹੀਂ, ਠੀਕ ਹੈ, ਉਹਦਾ ਫਾਇਦਾ ਚੱਕ ਰਿਹਾ, ਭੋਲੇਪਨ ਦਾ ਨਜਾਇਜ਼ ਫਾਇਦਾ ਚੱਕ ਰਿਹਾ। ਤਾਂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਸਟਾਰਟ। Deep ਦਾ ਬਰਥਡੇ ਸੀ। Deep ਦਾ ਬਰਥਡੇ ਜਿਹੜਾ ਹੈਗਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸੋਨੂ ਨੇ ਸੈਲੀਬ੍ਰੇਟ ਕੀਤਾ, ਠੀਕ ਹੈ। ਆਪਣੇ ਵੱਲੋਂ ਉਹਨੇ ਬਹੁਤ ਹੀ ਜੋ ਵੀ ਉਹਦੇ ਨੀਅਰ ਸੀਗੇ ਹੈ ਨਾ, ਨੀਅਰ ਐਂਡ ਡੀਅਰ ਸੀਗੇ, ਉਹਨਾਂ ਨੂੰ ਉਹਨੇ ਇਨਵਾਈਟ ਕੀਤਾ, ਜਿਹਦੇ ਵਿੱਚ ਕਿਰਨ ਬਠਿੰਡਾ ਕੁੱਕੀ ਕਮੇਟੀਆਂ ਵਾਲੀ, ਹੋਰ ਵੀ ਸੀਗੇ ਤਿੰਨ ਚਾਰ ਜਾਣੇ ਹੈ ਨਾ, ਮੇਨ ਜੋ ਉਹਨਾਂ ਦੇ ਸਰਕਲ ਦੇ ਵਿੱਚ ਆਉਂਦੇ ਸੀ। ਤਾਂ ਉਹਨੇ ਆਪਣੇ ਵੱਲੋਂ ਵਧੀਆ ਬਰਥਡੇ ਉਹਦਾ ਸੈਲੀਬ੍ਰੇਟ ਕਰਨ ਦੀ ਕੋਸ਼ਿਸ਼ ਕੀਤੀ, ਬਟ Deep ਜਿਹੜਾ ਹੈਗਾ ਉਹ ਇੰਨਾ ਕੁ ਹਲਕਿਆ ਹੋਇਆ ਇਨਸਾਨ ਆ ਕਿ ਉਹਦੇ ਭੋਲੇਪਨ ਦਾ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਕਿੱਦਾਂ ਕਰ ਰਿਹਾ ਸੀ ਇਹ ਤੁਹਾਨੂੰ ਮੈਂ ਦਿਖਾਉਂਦੀ ਹਾਂ। ਪਹਿਲਾਂ ਸਟਾਰਟਿੰਗ ਕਰਦੇ ਹਾਂ ਆਪਾਂ, ਵਲੌਗ ਦੇਖਦੇ ਹਾਂ। ਆ ਇੱਕ ਛੋਟੀ ਜਿਹੀ ਕਲਿੱਪ ਐਡ ਕਰਦੀ ਹਾਂ, ਦੇਖਿਓ ਜ਼ਰਾ। ਤਾਂ ਤੁਸੀਂ ਇਹਦੇ ਵਿੱਚ ਦੇਖ ਰਹੇ ਹੋ ਹਨਾ ਵੀ ਜਿਹੜੀ ਸੋਨੂ ਹੈਗੀ ਉਹਨੇ ਉਹਨੂੰ ਗੋਲਡ ਦੀ ਰਿੰਗ ਜਿਹੜੀ ਹੈਗੀ ਗਿਫਟ ਕੀਤੀ ਆ। ਕੋਸ਼ਿਸ਼ ਕਰ ਰਹੀ ਆ ਉਹ ਆਲਾ ਦੁਆਲਾ ਜਿਹੜਾ ਹੈਗਾ ਸ਼ਾਂਤ ਕਰਨ ਦੀ ਕਿ ਵਲੌਗ ਦੇ ਵਿੱਚ ਉਹ ਚੀਜ਼ ਕੈਪਚਰ ਹੋ ਸਕੇ ਕਿ ਉਹਨੇ ਗੋਲਡ ਦੀ ਰਿੰਗ Deep ਨੂੰ ਗਿਫਟ ਕੀਤੀ ਆ ਤੇ ਉਹ ਚੀਜ਼ ਨੂੰ ਉਹ ਲੋਕਾਂ ਨੂੰ ਦਿਖਾ ਸਕੇ, ਬਟ ਹੋ ਨਹੀਂ ਪਾਇਆ। ਰਿੰਗ ਵੀ ਚੱਜ ਨਾਲ ਦਿਖਾਈ ਨਹੀਂ ਦਿੱਤੀ ਗਈ ਕਿਉਂਕਿ ਹੋਰ ਹੀ ਰੌਲਾ ਰੱਪਾ ਤੇ Deep ਦਾ ਧਿਆਨ ਵੀ ਉਹਦੇ ਵਿੱਚ ਹੈ ਨਹੀਂ ਸੀ। Deep ਉਹਨੂੰ ਇੰਨੀ ਅਟੈਂਸ਼ਨ ਜਿਹੜੀ ਸੀਗੀ ਨਹੀਂ ਦੇ ਰਿਹਾ ਸੀ, ਠੀਕ ਹੈ। ਤਾਂ ਚਲੋ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਭਾਈ ਸੋਨੂ, ਮੈਂ ਲੋਕਾਂ ਨੂੰ ਦੱਸ ਦਿੰਦੀ ਹਾਂ ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ। ਵੈਸੇ ਤਾਂ ਸਭ ਨੂੰ ਆਲਮੋਸਟ ਪਤਾ ਲੱਗ ਹੀ ਗਿਆ ਹੋਣਾ ਕਿ ਗੋਲਡ ਦੀ ਰਿੰਗ ਸੋਨੂ ਨੇ ਉਹਨੂੰ ਗਿਫਟ ਕੀਤੀ ਹੈ ਤੇ Deep ਨੇ ਉਹਨੂੰ ਕੀ ਦਿੱਤਾ ਸੀ? ਨਥਿੰਗ। ਤੇ ਇਹ ਚੀਜ਼ ਸੋਨੂ ਨੇ ਆਪਣੇ ਮੂੰਹੋਂ ਕਹੀ ਹੈ, ਮੈਂ ਤੁਹਾਨੂੰ ਅੱਗੇ ਦਿਖਾਉਂਦੀ ਹਾਂ। ਆਹ ਦੇਖਿਓ ਜ਼ਰਾ, ਦੇਖੀ ਚੱਲੋ ਵੀਡੀਓ ਨੂੰ। ਕੇਕ ਦਾ ਇਹਨਾਂ ਨੇ ਜਮਾਂ ਜਲੂਸ ਕੱਢ ਦੇਣਾ। ਕੇਕ ਹੁੰਦਾ ਖਾਣ ਨੂੰ ਹੁੰਦਾ, ਇਹਨਾਂ ਨੇ ਜਮਾਂ ਜਲੂਸ ਕੱਢਣਾ। ਪਹਿਲਾਂ ਤਾਂ Deep ਨੇ ਆਪਦੇ ਸਾਡੂ ਦੇ ਮੂੰਹ 'ਤੇ ਲਾਉਣਾ, ਉਸ ਤੋਂ ਬਾਅਦ ਓਬਵੀਅਸ ਆ ਵੀ ਜੇ ਤੂੰ ਕਿਸੇ ਦੇ, ਇਹਨੇ ਪਹਿਲਾਂ ਉਹਦੇ ਕੇਕ ਲਾਉਣਾ ਤੇ ਜਦੋਂ ਤੁਸੀਂ ਕਿਸੇ ਦੇ ਲਗਾਓਗੇ ਤਾਂ ਓਬਵੀਅਸ ਆ ਕਿ ਅਗਲਾ ਵੀ ਤੁਹਾਡੇ ਲਗਾਊਗਾ, ਹੈ ਨਾ। ਸੋ ਉਸ ਤੋਂ ਬਾਅਦ ਕਰੂਗਾ ਨਾ ਬਈ ਕੇਕ ਖਾਣ ਨੂੰ ਆ, ਇਹ ਆ ਉਹ ਆ, ਫਿਰ ਉੱਥੇ ਲੱਛਣ ਕਰਨ ਲੱਗ ਗਿਆ। ਤੇ ਉਵੇਂ ਹੀ ਕੇਕ ਖਾਈ ਜਾਂਦੇ ਆ, ਉਵੇਂ ਮੂੰਹ 'ਤੇ ਉਹੀ ਜੂਠਾ ਕੇਕ ਇੱਕ ਦੂਜੇ ਦੇ ਮੂੰਹ 'ਤੇ ਘਸਾਈ ਜਾਂਦੇ ਆ, ਮੂੰਹ 'ਚ ਪਾ ਪਾ ਕੇ। ਮਤਲਬ ਇੰਨਾ ਕੁ ਕੀ ਕਵਾਂ ਮੈਂ, ਬਹੁਤ ਹੀ ਭੈੜਾ ਲੱਗਦਾ ਹੈ। ਇਹਨਾਂ ਨੇ ਤਾਂ ਨਾ ਕੇਕ ਨੂੰ ਨਫ਼ਰਤ ਕਰਵਾਤੀ। ਕਈ ਲੋਕਾਂ ਦੇ ਮੈਂ ਕਮੈਂਟ ਪੜ੍ਹੇ, ਹੱਦ ਤੋਂ ਵੱਧ ਲੋਕਾਂ ਦੇ ਕਮੈਂਟ ਇਹੀ ਸੀ ਵੀ ਸਾਡਾ ਤਾਂ ਕੇਕ ਖਾਣ ਨੂੰ ਜੀਅ ਨਹੀਂ ਕਰਦਾ ਹੁਣ ਇਹਨਾਂ ਦੀਆਂ ਹਰਕਤਾਂ ਦੇਖ ਕੇ। ਉਵੇਂ ਜੂਠਾ ਇੱਕ ਦੂਜੇ ਦੇ ਮੂੰਹ 'ਚ ਹੱਥ ਪਾ ਕੇ ਉਵੇਂ ਜੂਠਾ ਕੇਕ ਮੂੰਹ 'ਤੇ ਲਾਈ ਜਾਂਦੇ, ਉਵੇਂ ਦੂਜਾ ਕੇਕ। ਤੁਸੀਂ ਇੱਕ ਬਾਊਲ 'ਚ ਪਾ ਲਓ ਕੇਕ ਨੂੰ। ਅਸੀਂ ਤਾਂ ਬਈ ਇੱਦਾਂ ਹੀ ਕਰਦੇ ਹਾਂ, ਸ਼ਾਇਦ ਅਸੀਂ ਗਲਤ ਹਾਂ ਫਿਰ। ਅਸੀਂ ਤਾਂ ਬਾਊਲ 'ਚ ਇੱਕ ਪੀਸ ਕੱਟ ਲੈਂਦੇ ਹਾਂ, ਉਸੇ ਨਾਲ ਹੀ ਸਾਰਾ ਕੁਛ ਜੋ ਵੀ ਹੈਗਾ। ਬੱਚਿਆਂ ਦਾ ਬਰਥਡੇ ਮਨਾਉਂਦੇ ਹੈਗੇ ਤਾਂ ਉਸੇ ਨਾਲ ਹੀ ਇਹ ਮੂੰਹ 'ਚ ਪਾ ਦਿੰਦੇ ਹਾਂ। ਇਹ ਨਹੀਂ ਗਾ ਕਿ ਜੂਠਾ ਵਾਰ-ਵਾਰ ਦੂਜਿਆਂ ਨੇ ਤਾਂ ਖਾਣਾ, ਤੁਹਾਡਾ ਤਾਂ ਸਰ ਜੂਗਾ। ਹਲਕੇ ਧਲਕੇ ਹੈਗੇ ਹੀ ਆ ਤੁਸੀਂ ਤਾਂ। ਅੱਗੇ ਦੇਖਿਓ ਸਰ, ਆਹ ਦੇਖਿਓ ਹੈ ਨਾ, ਆਹ sonu ਦੀ ਭੈਣ ਆ sukhpreetatwal, ਸੋ ਕਾਲਡ ਸੁਖਪ੍ਰੀਤ ਪੂਰੋ, ਇਹ ਉਹਦਾ ਫੇਸ ਸਾਫ਼ ਕਰਨ ਲੱਗ ਗਈ। ਹੱਕ ਕਿਹਦਾ ਸੀ? sonu ਦਾ। sonu ਵੀ ਆਊਗੀ ਤੇ ਅਸੀਂ ਤਾਂ ਭਾਈ ਦੇਖਿਆ ਨਹੀਂ ਕਦੇ ਐਂ ਜੀਜਿਆਂ ਨੂੰ ਫੜ ਕੇ ਤੇ ਜੀਜਿਆਂ ਦਾ ਮੂੰਹ ਸਾਫ਼ ਕਰਦੇ, ਅਸੀਂ ਤਾਂ ਕਦੇ ਕੀਤਾ ਨਹੀਂ। ਇਹ ਡਰਾਮੇਬਾਜ਼ੀ ਇਹਨਾਂ ਦੀਆਂ ਮੈਨੂੰ ਨਹੀਂ ਲੱਗਦਾ ਕਦੇ ਮੁੱਕਣਗੀਆਂ। ਅੱਗੇ ਦੇਖੀ ਚੱਲੋ, ਮੇਨ ਕਲਿੱਪ ਤੁਹਾਨੂੰ ਮੈਂ ਹੁਣ ਦਿਖਾਉਂਦੀ ਆ, ਦੇਖਿਓ ਜ਼ਰਾ ਕਲਿੱਪ।
ਹਾਂਜੀ।
ਦੇਖਿਓ ਉਹ ਕੁੜੀਆਂ ਦਾ ਇਹ ਕੀ ਮਤਲਬ ਆ?
Thank you, thank you, thank you, thank.
sonu ਦੀਆਂ ਫਰੈਂਡਸ ਹੋਣਗੀਆਂ, ਇਹ ਕੀ ਮਤਲਬ ਆ? ਇਹ ਹੱਥ ਫੜਨ ਦਾ ਕੀ ਮਤਲਬ ਬਣਦਾ? ਦੇਖ ਲਓ ਵੀ ਇਹ ਕੋਈ ਬੰਦਿਆਂ ਵਾਲੀਆਂ ਹਰਕਤਾਂ, ਇਹ ਤਾਂ ਫਿਰ ਉਹਦੇ ਭੋਲੇਪਨ ਦਾ ਨਜਾਇਜ਼ ਫਾਇਦਾ ਚੁੱਕਣ ਵਾਲੀ ਗੱਲ ਆ। ਤੂੰ ਹੋਰਾਂ ਦੇ ਇੱਦਾਂ ਹੱਥ ਫੜਦਾ ਫਿਰਦਾ। ਮੈਂ ਨਾ ਤੁਹਾਨੂੰ ਇੱਕ ਚੀਜ਼ ਦੱਸਦੀ ਹਾਂ, ਕਹਿੰਦੇ ਜਿਹੜਾ ਹੈਗਾ ਨਾ ਵੀ ਗਿਫਟ ਹੁੰਦੇ ਆ, ਜੇ ਆਪਾਂ ਕਿਸੇ ਨੂੰ ਇਨਵਾਈਟ ਕਰਦੇ ਹਾਂ, ਆਪਾਂ ਨੂੰ ਗਿਫਟ ਦੇਣਾ ਜਾਂ ਜੋ ਵੀ ਹੈਗਾ ਉਹ ਅਗਲੇ ਦੀ ਮਰਜ਼ੀ ਹੁੰਦੀ ਹੈ। ਪਹਿਲਾਂ ਤਾਂ ਇਹਨਾਂ ਨੇ ਜਿਨ੍ਹਾਂ ਨੇ ਵੀ Deep ਨੂੰ ਬਰਥਡੇ ਗਿਫਟ ਦਿੱਤੇ ਆ, ਇਹਨਾਂ ਨੇ ਉਹਨਾਂ ਦੀ ਕੋਈ ਰਿਸਪੈਕਟ ਨਹੀਂ ਕੀਤੀ, ਠੀਕ ਹੈ। ਇਹਦੀ ਭੈਣ ਨੂੰ ਬੋਲਣ ਦੀ ਜਮਾਂ ਹੀ ਅਕਲ ਨਹੀਂ sukhpreetatwal ਨੂੰ, ਉਹਨੇ ਬੇਇੱਜ਼ਤੀ ਕੀਤੀ ਆ। ਪਲੱਸ sonu ਨੇ ਇੱਕ ਵਾਰ ਵੀ ਸੁਣਿਆ ਨਹੀਂ, ਤੇ ਜੇ ਜਿਨ੍ਹਾਂ ਨੇ ਉਹ ਗਿਫਟ ਦਿੱਤੇ ਆ ਜੇ ਉਹ ਸੁਣ ਲੈਣ ਵੀ ਮੈਂ ਉਹਨਾਂ ਦੀ ਥਾਂ 'ਤੇ ਹੋਵਾਂ ਤਾਂ ਮੈਂ ਤਾਂ ਉਦੋਂ ਬਾਅਦ 'ਚ ਮੈਂ ਤਾਂ ਆਪਦਾ ਦਿੱਤਾ ਹੋਇਆ ਗਿਫਟ ਹੀ ਵਾਪਸ ਕਰ ਲੈ ਲਾਂ ਇਹਨਾਂ ਤੋਂ। ਬਾਹਲੀ ਗੱਲ ਕੀ ਹੈ ਜਿਹੜੇ ਹਿਸਾਬ ਨਾਲ ਉਹਨੇ ਬੇਇੱਜ਼ਤੀ ਕੀਤੀ ਹੈ। ਤੇ sonu ਦਾ ਕਹਿਣਾ, ਜਿਹੜੇ sonu ਦੇ ਬਰਥਡੇ 'ਤੇ ਆਏ ਸੀ, sonu ਨੇ ਉਹਨਾਂ ਦੀ ਬੇਇੱਜ਼ਤੀ ਕਰਤੀ। sonu ਦਾ ਕਹਿਣਾ ਕਿ ਮੈਨੂੰ ਤਾਂ ਕੋਈ ਗਿਫਟ ਹੀ ਨਹੀਂ ਮਿਲਿਆ। ਆ ਦੇਖਿਓ ਜ਼ਰਾ ਕਲਿੱਪ,
ਦਿੱਤਾ ਤੇ ਹੁਣ ਕਰਦੇ ਆਪਾਂ ਅਨਬਾਕਸਿੰਗ।
ਇੱਕ ਇੱਕ ਚੀਜ਼ ਖੋਲ ਕੇ ਦੇਣੀ ਪਹਿਲਾਂ ਖੋਲ।
ਪਹਿਲਾਂ ਮੈਂ ਖੋਲੂੰਗੀ ਕਰੀਮ ਪਾਉ।
ਇਹ ਚੂੜੀ।
ਚੂੜਾ ਨਾ ਮੇਰਾ ਬਰਥਡੇ ਦਾ ਤਾਂ ਪਤਾ ਲਗਾ ਹੋਊਗਾ।
ਦੇਖੀ ਚੱਲਿਓ।
ਇਹ ਤਾਂ ਕਾਲਾ।
ਤੁਸੀਂ ਕਿਸ ਮਤਾਲੇ ਤੁਹਾਨੂੰ ਲੜ ਗਿਆ।
ਵਾਓ।
ਬੌਕਸ ਨਹੀਂ ਖੋਲੀ
ਉਹ ਕੱਪ।
ਕਿਹਾ ਸੀ ਨਾ ਕੱਪ ਹੋਣਗੇ, ਕਿਹਾ ਸੀ ਨਾ।
ਦੇਖੀ ਚੱਲੋ ਕਲਿੱਪ ਨੂੰ, ਸਾਰੀ ਕਲਿੱਪ ਦੇਖ ਲਓ ਇੱਕ ਵਾਰੀ, ਫਿਰ ਮੈਂ ਤੁਹਾਨੂੰ ਅੱਗੇ ਦੱਸਦੀ।
ਐ ਆੜੀ ਬਸ ਇਹਨਾਂ ਨੂੰ ਬੰਦ ਕਰਕੇ ਹੀ ਰੱਖ ਦੇ।
ਕਿਆ ਕਰਾਂਗੇ? ਚਾਹ ਕੀ ਤੁਹਾਨੂੰ ਮੈਂ ਕਰ ਦੇਣੀ।
ਸਾਰਾ ਕੁਝ ਗਲਾਸਾਂ ਨਹੀਂ ਦਿੰਦੇ ਹੁੰਦੇ।
ਘੈਂਟ ਆ, 100 ਰੁਪਏ ਚ ਸਰ ਜਾਂਦਾ ਵਧੀਆ।
ਪੀਲਾ ਥੋੜੀ
ਕੰਮ ਵੀ ਆਇਆ ਬੰਦੇ ਚੀਜ਼ ਹਨਾ ਵੀ ਐ ਜੀ ਚੀਜ਼।
ਦੇਖੀ ਚੱਲੋ।
ਚਾਹ ਪੀਊਂਗਾ, ਚਾਹ ਤੇ ਕਰੂੰਗਾ ਸਾਹਿਬ ਜੀ।
ਹਾਂ।
ਅੱਛਾ ਜੀ, ਲੈ ਕੇ ਜਾਣੇ ਆ।
ਟਰੇ ਆ ਚ ਪੱਕਾ।
ਪੱਕਾ।
ਹੂੰ।
ਕੌਲੀਆਂ ਵੀ ਆ, ਸੈੱਟ ਹੀ ਆ।
ਕੌਲੀਆਂ, ਵਾਓ, ਉਹਨਾਂ ਦੇ ਫੁੱਲੂਆਂ, ਠੀਕ ਹੈ।
ਦੇਖ ਸਕਦੇ ਹੋ ਤੁਸੀਂ
ਹਾਂਜੀ ਸਰ।
ਚਲੋ।
ਇਹਨਾਂ ਨੇ ਮੈਨੂੰ ਬਹੁਤ ਵਧੀਆ ਗਿਫਟ ਲੱਗਿਆ, ਬਹੁਤ ਵਧੀਆ, ਜਿਹੜਾ ਮੇਰੇ ਸਾਰੀ ਉਮਰ ਕੰਮ ਆਊ।
ਸਾਰੀ ਉਮਰ ਤਾਂ ਨਹੀਂ ਕਹਿ ਸਕਦੇ।
ਗਿਫਟਾਂ ਦੀ ਕਿੰਨੀ ਕੁ ਜ਼ਿਆਦਾ ਇਹ
ਬਾਕੀ ਮੈਂ ਚੱਪਲਾਂ ਲੱਗ,
ਆ ਚੱਪਲਾਂ ਲੱਗ ਗਿਆ।
ਪ੍ਰਸ਼ੰਸਾ ਕਰ ਰਹੇ ਨੇ ਤੇ
ਬਾਕੀ ਆਪਾਂ ਦੇਖਦੇ ਹਾਂ।
150 ਚੱਪਲ।
ਭੂਰੋ ਕੀ ਬੋਲਦੀ ਹੈ, ਤਾਂ
ਇਹ ਵੀ ਚੱਪਲਾਂ ਮਿਲ ਗਈਆਂ,
ਕਲੈਪਿੰਗ
ਦੇਖੀ ਚੱਲੋ, ਮੈਂ ਤੁਹਾਨੂੰ ਅੱਗੇ
ਵਾਓ।
ਕਲੈਪਿੰਗ।
ਕਰਦੀ ਹਾਂ ਗੱਲ।
ਇਹ ਕੌਣ ਲਿਆਇਆ ਸੀ ਯਾਰ? ਕਿਰਨ ਬਠਿੰਡਾ।
ਹਾਂਜੀ,
ਕਰਨਾ ਠੰਡਾ।
ਚੱਪਲਾਂ ਨਹੀਂ ਯਾਰ, ਕੁਝ ਹੋਰ ਲੱਗਦਾ ਮੈਨੂੰ।
ਨਹੀਂ ਯਾਰ, ਚੱਪਲਾਂ ਨਹੀਂ ਦਿੱਤੇ ਤੁਸੀਂ।
ਕਰਨ ਸਮਝਾ ਲਾ ਮੁੰਡਿਆਂ ਨੂੰ, ਕੰਮ ਹੋਰ ਹੁੰਦਾ ਲੱਗਦਾ ਮੈਨੂੰ।
ਕੌਲੀਆਂ।
ਵਾਓ, ਮਜ਼ੇਦਾਰ ਮਜ਼ੇਦਾਰ।
ਦੇਖਿਆ, ਸਾਰੇ ਜੁੱਤੇ ਪਾ ਦੇ, ਸਾਰੇ ਜੁੱਤੇ ਪਾ ਦੇ।
ਪਹਿਲੀ ਗੱਲ, ਅਗਲੇ ਦੀ ਮਰਜ਼ੀ ਹੁੰਦੀ ਹੈ ਜਿਹਨੂੰ ਆਪਾਂ ਸੱਦਿਆ, ਉਹ ਆਪਾਂ ਨੂੰ 50 ਰੁਪਏ ਦਾ ਗਿਫਟ ਦੇਵੇ, ਉਹ ਆਪਾਂ ਨੂੰ 10 ਰੁਪਏ ਦਾ ਪੈਨ ਦੇਵੇ, ਠੀਕ ਹੈ।
ਸਾਰੇ ਭਾਂਡੇ ਹੀ ਲੈ।
ਕਹਿੰਦੇ ਹੁੰਦੇ ਆ ਮਾਣ ਤਾਣ ਦਾ ਜਿਹੜਾ ਹੈਗਾ ਨਾ ਘਸੁੰਨ ਬਹੁਤ ਹੁੰਦਾ। ਜੇ ਕੋਈ ਮਾਣ ਤਾਣ ਨਾਲ ਘਸੁੰਨ ਵੀ ਮਾਰਦੇ ਨਾ, ਉਹ ਵੀ ਬਹੁਤ ਹੁੰਦਾ। ਉਹਨਾਂ ਨੇ ਤਾਂ ਫਿਰ ਇੰਨੇ ਮਾਣ ਤਾਣ ਨਾਲ ਤੁਹਾਨੂੰ ਗਿਫਟ ਲਿਆ ਕੇ ਦਿੱਤੇ ਆ। ਆ ਭੂਰੋ ਜਿਹੜੀ ਕੈਮਰੇ ਦੇ ਬੈਕ ਸਾਈਡ ਬੈਠੀ ਹੈ, ਜਿਹੜੀ ਵਲੌਗ ਬਣਾਈ ਜਾਂਦੀ ਹੈ, ਉਹਨੂੰ ਬਿਲਕੁਲ ਵੀ ਅਕਲ ਹੈ ਨਹੀਂ ਵੀ ਜੇ ਕੋਈ ਚੀਜ਼ ਦੇ ਕੇ ਗਿਆ ਤਾਂ ਆਪਾਂ ਉਹਨੂੰ ਕਿੱਦਾਂ ਬੋਲਣਾ। ਜਦੋਂ ਉਹਨੇ ਦਿਖਾਇਆ ਵੀ ਇਹਦੇ ਵਿੱਚ ਹੈਗੇ ਆ ਕੱਪ, ਤਾਂ ਕੀ ਕਹਿੰਦੀ, ਵਧੀਆ 100 ਰੁਪਏ 'ਚ ਸਰ ਜਾਂਦਾ। ਕੀ ਕਹਿਣ ਦਾ ਮਤਲਬ ਉਹਦਾ ਕਿ 100 ਰੁਪਏ ਦੇ ਕੱਪ ਆਏ ਆ। ਭਾਈ 100 ਰੁਪਏ ਦੇ ਕੱਪ ਚੱਲ ਜੇ ਆ ਵੀ ਗਏ, ਕਿੱਡੀ ਕੁ ਗੱਲ ਆ। ਅਗਲੇ ਨੇ ਚੀਜ਼ ਤਾਂ ਦਿੱਤੀ ਆ ਨਾ। ਕਿਸੇ ਟਾਈਮ ਇਨਸਾਨ ਦੇ ਘਰ 100 ਰੁਪਇਆ ਵੀ ਨਹੀਂ ਹੁੰਦਾ। ਮੈਂ ਤਾਂ ਕਦੇ ਦੇਖਿਆ ਨਹੀਂ ਤੁਹਾਨੂੰ ਉਹਨਾਂ ਕੱਪਾਂ ਦੇ ਵਿੱਚ ਚਾਹ ਪੀਂਦਿਆਂ ਨੂੰ। ਚੱਲ ਜੇ ਕੱਪ ਆ ਗਏ, ਫਿਰ ਤੂੰ ਛੇਤੀ ਛੇਤੀ ਆਖਿਆ ਇਹਨਾਂ ਨੂੰ ਰੱਖ ਦੇ। sonu ਦਾ ਕਹਿਣਾ ਕਿ ਮੈਨੂੰ ਤਾਂ ਕਦੇ ਗਿਫਟ ਹੀ ਨਹੀਂ ਮਿਲੇ, ਮੈਨੂੰ ਤਾਂ ਮੇਰੇ ਬਰਥਡੇ ਤੇ ਗਿਫਟ ਨਹੀਂ ਮਿਲੇ, ਤੇ ਇਹਨੇ ਉਹਨਾਂ ਦੀ ਇਨਸਲਟ ਕਰਤੀ ਜਿਹੜੇ ਤੇ ਬਰਥਡੇ ਤੇ ਆਏ ਸੀ ਵੀ ਉਹਨੂੰ ਕੁਛ ਨਹੀਂ ਦੇ ਕੇ ਗਏ, ਇਕੱਲਾ ਖਾ ਪੀ ਕੇ ਮੁੜ ਗਏ। ਇਹੀ ਮਤਲਬ ਆ ਫਿਰ। ਉਲਟਾ Deep ਕਹਿੰਦਾ ਹਾਂ ਮੈਂ ਤਾਂ ਕਿਸਮਤ ਵਾਲਾ ਗਾ, ਉਹ ਕਹਿੰਦੀ ਵੀ ਤੁਸੀਂ ਲੱਕੀ ਹੋ, ਆਈ ਆ ਫਿਰ ਕਹਿੰਦਾ। ਕਿਸੇ ਨੇ ਕੌਲੀਆਂ ਦਿੱਤੀਆਂ, ਕਿਸੇ ਨੇ ਕੱਪ ਦਿੱਤੇ, ਇਹ ਸਾਰਿਆਂ ਨੇ ਭਾਂਡੇ ਦਿੱਤੇ। ਭੂਰੋ ਕਹਿੰਦੀ ਅਗਲੇ ਦੀ ਮਰਜ਼ੀ ਆ। ਹੁਣ ਉਹ ਇੱਕ ਦੂਜੇ ਨਾਲ ਡਿਸਾਈਡ ਕਰਕੇ ਤਾਂ ਉਹਨਾਂ ਨੇ ਗਿਫਟ ਖਰੀਦੇ ਨਹੀਂ ਸੀ ਵੀ ਮੈਂ ਆਹ ਚੀਜ਼ ਦੇ ਰਿਹਾ ਜਾਂ ਤੂੰ ਆਹ ਚੀਜ਼ ਦੇ ਰਹੀ ਹੈ, ਹਨਾ। ਇੱਕ ਦੂਜੇ ਨਾਲ ਕੋਈ ਵੀ ਡਿਸਾਈਡ ਨਹੀਂ ਕਰਦਾ। ਜਿਨ੍ਹਾਂ ਨੂੰ ਆਪਾਂ ਇਨਵਾਈਟ ਕੀਤਾ, ਉਹ ਇੱਕ ਦੂਜੇ ਨਾਲ ਡਿਸਾਈਡ ਨਹੀਂ ਕਰਦਾ ਹੁੰਦਾ ਵੀ ਤੂੰ ਉਹਨੂੰ ਕੀ ਗਿਫਟ ਦੇ ਰਿਹਾ, ਮੈਂ ਆਹ ਦੇਵਾਂ, ਜੇ ਤੂੰ ਕੱਪ ਦੇ ਰਿਹਾ ਤਾਂ ਮੈਂ ਕੱਪ ਨਾ ਦੇਵਾਂ। ਅਗਲੇ ਦੀ ਆਪੋ ਆਪਣੀ ਮਰਜ਼ੀ ਆ, ਅਗਲੇ ਨੇ ਆਪਣੀ ਪਾਕਟ ਮਨੀ ਦੇ ਹਿਸਾਬ ਨਾਲ ਹੀ ਸਾਹਮਣੇ ਵਾਲੇ ਨੂੰ ਗਿਫਟ ਦੇਣਾ ਹੁੰਦਾ।
ਇਹ ਸਾਰੇ ਭਾਂਡੇ ਇਕੱਠੇ ਹੋ ਗਏ ਕਿਉਂਕਿ ਕੌਲੀਆਂ ਤੇ ਕੱਪ ਹੀ ਨਿਕਲੇ ਆ। ਸੋਨੂ ਨੂੰ ਕਹਿੰਦੀ ਤੇਰਾ ਦਾਜ ਇਕੱਠਾ ਹੋ ਗਿਆ ਸੋਨੂ। ਤੇ ਉਹ Deep ਨੂੰ ਉਹ ਕਹਿੰਦਾ ਇਹ 'ਚ ਚਾਹ ਪੀਆ ਕਰੂੰਗਾ ਮੈਂ। ਉਹ ਕਹਿੰਦਾ ਤੂੰ ਲੈ ਕੇ ਜਾਏਂਗਾ? ਮਤਲਬ ਗਿਫਟ Deep ਦੇ ਆ ਤਾਂ ਓਬਵੀਅਸ ਆ Deep ਹੀ ਲੈ ਕੇ ਜਾਊਗਾ ਨਾ। ਤੁਹਾਡੀ ਊਂ ਤੂੰ ਕਹਿੰਦੀ ਆ ਵੀ 100 ਰੁਪਏ ਦੇ ਕੱਪ ਆ, 100 ਰੁਪਏ 'ਚ ਹੀ ਸਰ ਗਿਆ, ਸਸਤਾ ਸਰ ਗਿਆ ਹੈਂ। ਦੂਜੇ ਪਾਸੇ ਤੂੰ ਤੁਹਾਡੀ ਕੱਪਾਂ ਤੇ ਤੇ ਕੌਲੀਆਂ ਤੇ ਨੀਤ ਫਿੱਟੀ ਪਈ ਏ ਵੀ ਕਿਤੇ Deep ਨਾ ਚੱਕ ਕੇ ਲੈ ਜੇ। ਜਦੋਂ Deep ਦਾ ਬਰਥਡੇ ਸੀ, Deep ਨੂੰ ਮਿਲਿਆ ਤਾਂ ਓਬਵੀਅਸ ਆ ਵੀ Deep ਹੀ ਲੈ ਕੇ ਜਾਊਗਾ। ਮੈਥੋਂ ਲਿਖ ਕੇ ਲੈ ਲਓ ਵੀ Deep ਨੂੰ ਗਿਫਟ ਇਹ ਲਿਜਾਣ ਨਹੀਂ ਦਿੰਦੀਆਂ ਘਰੇ। ਕਹਿੰਦੀ ਮੈਂ ਦਾਜ 'ਚ ਲੈ ਕੇ ਹੀ ਚੱਲੂੰਗੀ ਇਹ, ਉਹਨੂੰ ਨਹੀਂ ਲਿਜਾਣ ਦਿੰਦੀਆਂ ਇਹ। ਲਿਖ ਲਓ ਤੁਸੀਂ। ਬਈ ਮੈਂ ਤਾਂ ਇਹ ਕਹਿਣਾ ਚਾਹੁੰਦੀ ਆ ਵੀ ਤੁਹਾਨੂੰ ਸਭ ਨੂੰ ਵੀ ਜੇ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੇ ਕੋਈ ਮਾਣ ਤਾਣ ਆਪਣੇ ਲਈ ਕੋਈ ਚੀਜ਼ ਲੈ ਕੇ ਆਉਂਦਾ ਨਾ, ਉਹਦੀ ਰਿਸਪੈਕਟ ਕਰਨੀ ਚਾਹੀਦੀ ਹੈ। ਚਾਹੇ ਉਹ ਯਾਰ 10 ਰੁਪਏ ਦਾ ਪੈਨ ਚਾਹੇ 1 ਰੁਪਏ ਦੀ ਟੋਫੀ ਆ, ਕੁਛ ਵੀ ਆ। ਤੇ ਭੂਰੋਂ ਨੂੰ ਬਿਲਕੁਲ ਵੀ ਅਕਲ ਹੈ ਨਹੀਂ। ਇਹਨਾਂ ਦੋਨਾਂ ਨੇ ਵਲੌਗ ਦੇ ਵਿੱਚ ਬੇਇੱਜ਼ਤੀ ਕੀਤੀ ਆ, ਠੀਕ ਹੈ। ਕੱਪ ਉਹ ਮੈਨੂੰ ਲੱਗਦਾ ਉਹਦੀ ਇਹਨਾਂ ਦੀ ਕੋਈ ਫਰੈਂਡ ਹੀ ਸੀਗੀ ਜਿਹੜੀ ਲੈ ਕੇ ਆਈ ਆ, ਕਿਰਨ ਭੈਣ ਲੈ ਕੇ ਆਈ ਇੱਕ ਤਾਂ ਕੌਲੀਆਂ ਵਗੈਰਾ, ਹਨਾ। ਕਿਸੇ ਦੀ ਇਨਸਲਟ ਨਹੀਂ ਕਰਨੀ ਚਾਹੀਦੀ ਇੱਦਾਂ, ਉਹਨਾਂ ਨੂੰ ਕਿੱਦਾਂ ਫੀਲ ਹੋਇਆ ਹੋਊਗਾ। ਬਈ ਮੈਂ ਹੁੰਦੀ ਨਾ ਤੇ ਮੈਂ ਇਹ ਚੀਜ਼ ਸੁਣ ਲੈਂਦੀ, ਮੈਂ ਤਾਂ ਘਰੋਂ ਚੱਕ ਲਿਆਉਂਦੀ ਚੀਜ਼ ਵਾਪਸ ਵੀ 100 ਰੁਪਏ ਦੇ ਫੜਾ ਇੱਧਰ ਵਾਪਸ। ਤੁਸੀਂ ਤਾਂ ਦੱਸਿਆ ਨਹੀਂ ਵੀ ਤੁਸੀਂ ਕੀ ਲੈ ਕੇ ਗਏ ਸੀ ਉਹਦੀ ਕੁੜੀ ਵਾਸਤੇ, ਬਰਥਡੇ ਤੇ ਗਏ ਸੀ। ਨਹੀਂ ਮੈਂ ਦੇਖਿਆ ਵੀ ਤੁਸੀਂ ਕੀ ਦੇ ਕੇ ਆਏ ਹੋ। ਹੁਣ ਤੁਸੀਂ ਐਡੇ ਦਾ ਸਟਾਰ ਤੇ ਐਡੀ ਸੈਲੀਬ੍ਰਿਟੀ ਤਾਂ ਹੈ ਨਹੀਂ ਗੀ ਵੀ ਕੋਈ ਗੋਲਡ ਦੀ ਚੀਜ਼ ਜਾਂ ਜਿਹੜੀ ਹੈਗੀ ਹੈ ਤੁਹਾਨੂੰ ਉਹ ਪਾ ਕੇ ਜਾਣ। ਹੱਦ ਹੋ ਗਈ। ਇੱਜ਼ਤ ਕਰਨੀ ਸਿੱਖੋ, ਇੱਜ਼ਤ ਕਰੋਗੇ ਤਾਂ ਇੱਜ਼ਤ ਕਰਵਾਓਗੇ। ਜੋ ਚੀਜ਼ ਮਿਲ ਰਹੀ ਹੈ ਉਸੇ 'ਚ ਰਹਿਣਾ ਸਿੱਖੋ। ਚਲੋ ਜੀ, ਕਰਦੇ ਹਾਂ ਵੀਡੀਓ ਨੂੰ ਇੱਥੇ ਖਤਮ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।